ਮੇਰਾ ਪੁੱਤ ਨਾ ਇਹਨਾਂ ਨੂੰ ਸਮਝਾ, ਇਹ ਕਿਉਂ ਉਹਦੇ ਦੁਆਲੇ ਕੁੜੀ ਦੇ ਰਹਿੰਦੀਆਂ ਨੇ। ਉਹਨੂੰ ਕਹਿੰਦੀ ਵੀ ਇੱਥੋਂ ਚਲੀ ਜਾ। ਆਹੋ, ਦਲਜੀਤ ਵੀ ਇਹੋ ਕੰਮ ਕਰਦੀ ਆ ਤੇ ਉਹ ਵੀ ਆਂਦੀ ਸਾਡਾ ਥਾਂ ਦੇਣ ਡਈ ਆ। ਦੱਸ ਵੀ ਤੁਹਾਨੂੰ ਮੈਂ ਸਾਰਾ ਕੁਝ ਕਰ ਦਿੱਤਾ, ਕੋਠੀਆਂ ਪਾਤੀਆਂ ਨੇ, ਹੁਣ ਜੇ ਮੈਂ ਉਹਨੂੰ ਦੇ ਦੂੰਗੀ ਤੇ ਤਾਂ ਕੀ ਹੋ ਗਿਆ? ਠੀਕ ਆ, ਚੱਲ ਪੁੱਤ, ਜੇ ਤੁਸੀਂ ਨਹੀਂ ਨਾ ਕੋਈ ਗੱਲ ਕਰਦੇ ਤੇ ਮੈਨੂੰ ਕੋਈ ਨਹੀਂ ਹੈਗਾ, ਜੋ ਮਰਜ਼ੀ ਇਹ ਬੋਲਦੀਆਂ ਰਹਿਣ। ਚੱਲ ਠੀਕ ਵਾ, ਇਹ ਤੇ ਗੱਲ ਵਧੀਆ ਤੇਰੀ। ਠੀਕ ਆ, ਤੇ ਇਹਨਾਂ ਨੂੰ ਬੰਦਿਆਂ ਵਾਂਗੂ ਸਮਝਾ ਦੇ ਦੋਵਾਂ ਨੂੰ।
ਮੰਮੀ, ਚੰਗੀ ਤਰ੍ਹਾਂ ਭਰੋ ਕੰਨ, ਅੱਗੇ ਘੱਟ ਕਰਨ ਦੇ ਤੁਸੀਂ।
ਤੇ ਭਰਨੇ ਹੀ ਆ।
ਮੈਨੂੰ ਫੋਨ।
ਕੀ ਗੱਲ ਵਾ, ਗੱਲ ਨਹੀਂ ਕਰ ਸਕਦੀ?
ਮੈਂ ਕਰਨੀ ਗੱਲ।
ਕਿੱਡੀ ਔਖੀਆਂ ਹੁੰਦੀਆਂ ਨੇ।
ਮੰਮੀ ਨੇ ਕੋਈ ਗੱਲ ਨਹੀਂ ਮੰਨਣੀ, ਮੰਮੀ ਨੇ ਕੋਈ ਘੱਟ ਨਹੀਂ ਕੀਤੀ।
ਆਹੋ, ਇਹਦੀ ਮੰਨੋ।
ਜਿਹੜਾ ਥਾਂ ਸਾਨੂੰ ਦੇਣਾ ਸੀ ਉਹ ਆਪਣੀ ਕੁੜੀ ਨੂੰ ਦਿੱਤਾ ਵਾ। ਇਹ ਕਿੱਧਰ ਦਾ ਇਨਸਾਫ ਆ? ਜਿਹੜਾ ਥਾਂ ਸਾਨੂੰ ਦੇਣਾ ਉਹ ਕੁੜੀ ਨੂੰ ਦਿੱਤਾ ਵਾ। ਕੁੜੀ 100 ਵਾਰੀ ਰਵੇ, ਭਾਵੇਂ ਜਿੰਨੀ ਵਾਰੀ ਮਰਜ਼ੀ ਇੱਥੇ ਰਵੇ, ਪਰ ਇਹ ਪੱਕੇ ਪੈਰੀਂ ਥੋੜੀ ਬਵੇ ਇੱਥੇ। ਜਾਣਾ ਤੇ ਆਪਣੇ ਸਹੁਰੇ ਜਾ ਕੇ ਬਵੇ ਉੱਥੇ। ਇਹਨੇ ਤੇ ਕਪੱਤ ਪਾਇਆ ਰੋਜ਼ ਦਾ ਹੀ। ਤੁਸੀਂ ਮੰਮੀ ਦੀ ਕੋਈ ਗੱਲ ਨਹੀਂ ਮੰਨਣੀ।
ਅੱਛਾ, ਮੰਨਣੀ ਨਹੀਂ, ਤੁਹਾਡੀ ਮੰਨਣੀ ਆ।
ਚਲੋ ਠੀਕ ਆ ਫਿਰ, ਇੱਥੇ ਤੇ ਇਹੋ ਕੰਮ ਚੱਲਦੇ ਰਹਿਣੇ ਆ।
ਜਦੋਂ ਉਹਨਾਂ ਨੂੰ ਨਹੀਂ ਕੋਈ ਨਾਰਾਜ਼ਗੀ ਤੇ ਤੁਹਾਨੂੰ ਕਾਹਦੀ ਹੋਣ ਡਿਆ ਵਾ ਕੁਛ?
ਨਾਰਾਜ਼ਗੀ ਤੁਸੀਂ ਸਾਰਿਆਂ ਦਾ ਹੁਣ ਕੰਨ ਭਰੀ ਜਾਓ, ਸਾਰਿਆਂ ਨੂੰ ਆਪਣੇ ਵੱਲ ਕਰੀ ਜਾਓ।
ਮੁੰਡੇ ਨੇ ਮੇਰੇ, ਸਾਰੀ ਗੱਲ।
ਮੁੰਡੇ ਨੇ ਮੇਰੇ। ਮੁੰਡੇ ਤੁਹਾਡੇ ਆ ਤੇ ਤਾਂ ਹੀ ਦੂਜਿਆਂ ਨੂੰ ਹੱਕ ਦੇਈ ਜਾਣ ਡੇ ਜੇ।
ਦੇਣਾ ਹੀ ਆ।
ਦੇਣਾ ਹੀ ਆ।
ਉਹ ਬਗਾਨੀ ਨਹੀਂ ਆ, ਉਹਨਾਂ ਦੀ ਭੈਣ ਵਾ।
ਭੈਣ ਆ, ਭੈਣ 100 ਵਾਰੀ ਹੋਵੇ ਹਾਂ ਭੈਣ ਭਾਵੇਂ।
ਨਹੀਂ, ਹਰ ਟਾਈਮ ਤੁਸੀਂ ਲੜਾਈ ਕਰਦੀਆਂ ਰਹਿੰਦੀਆਂ ਮੇਰੇ ਨਾਲ।
ਮੰਮੀ, ਲੜਾਈ ਅਸੀਂ ਨਹੀਂ ਪਾਈ, ਤੁਸੀਂ ਪਾਈ ਲੜਾਈ।
ਪਾਈ ਨਹੀਂ ਆ ਲੜਾਈ।
ਪਹਿਲੇ ਦਿਨ ਤੋਂ ਆਣ ਕੇ ਉਹਨੇ ਲੜਾਈ ਪਾਈ ਆ।
ਜਦੋਂ ਤੁਸੀਂ ਏਦਾਂ ਕਰਦੀਆਂ ਫਿਰ ਪਾਉਣੀ ਆ ਨੇ ਲੜਾਈ।
ਪਾਉਣੀ ਆ ਲੜਾਈ, ਤੁਹਾਡਾ ਤੇ ਰੋਜ਼ ਦਾ ਹੀ ਕੰਮ ਹੋ ਗਿਆ। ਕਿਸੇ ਵੀ ਟਾਈਮ ਤੁਸੀਂ ਚੁੱਪ ਰਿਹਾ ਕਰੋ, ਸਾਰਾ ਦਿਨ ਹੀ ਤੁਸੀਂ ਲੜਾਈ ਵੱਲ ਕੱਢ ਸੁੱਟਦੀਆਂ ਜੇ।
ਅੱਛਾ, ਮੈਂ ਕਰਨੀ ਆ ਤੇ ਤੁਸੀਂ ਨਹੀਂ ਕਰਦੀਆਂ।
ਤੁਸੀਂ ਨਹੀਂ ਕਰਦੀਆਂ, ਅਸੀਂ ਤੇ ਡਰ ਡਰ ਕੇ ਰਹਿੰਦੀਆਂ, ਲੁੱਕ ਲੁੱਕ ਕੇ, ਕਿਤੇ ਹੁਣ ਨਾ ਬੋਲਣ ਡੈ ਪੈਣ, ਹੁਣ ਨਾ ਬੋਲਣ ਡੈ ਪੈਣ।
ਵੇਖੀ ਕਿਤੇ।
ਆਹੋ।
ਤੁਸੀਂ ਤਾਂ ਡਰ ਡਰ ਕੇ ਕਿਤੇ ਮਾਰੀ ਚੱਲੀਆਂ ਜੇ, ਇੰਨੀਆਂ ਡਰਦੀਆਂ ਜੇ। ਹਰ ਟਾਈਮ ਤੁਸੀਂ ਦੁਆਲੇ ਰਹਿੰਦੀਆਂ, ਡਰਦੀਆਂ ਜੇ ਤੁਸੀਂ। ਬਹੁਤ ਤੂੰ ਡਰ ਕੇ ਰਹਿਨੀ ਆ ਮੈਨੂੰ।
ਕਾਹਦਾ ਤੁਸੀਂ ਡਰਨ ਡੇ ਆ?
ਆਹੋ, ਡਰ ਡਰ ਰਹਿਨੀ ਆ।
ਤੁਸੀਂ ਰੌਲਾ ਪਾਇਆ ਵਾ, ਹੋਇਆ ਕੀ ਮੰਮੀ ਹੁਣ?
ਹੋਇਆ ਕੀ, ਜਿੰਦਰ ਨਾਲ ਮੈਂ ਗੱਲ ਕਰਨ ਡਈ ਤੇ ਜਿੰਦਰ ਆਂਦਾ, ਮੰਮੀ ਕੋਈ ਗੱਲ ਨਹੀਂ, ਤੂੰ ਪਾ ਦੇ ਕੋਠੀ। ਜਦੋਂ ਉਹਨਾਂ ਨੂੰ ਨਹੀਂ ਕੋਈ ਤੇ ਇਹਨਾਂ ਨੂੰ ਕਾਹਦੀ ਅੱਗ ਲੱਗੀ ਰਹਿੰਦੀ ਆ?
ਉਹ ਮੰਮੀ ਇਹੋ ਸਿਖਾਲਦੀਆਂ ਵਾ।
ਨਾ, ਹੁਣ ਸਾਡਾ ਨਾਂ ਲਾ ਦੋ ਕਿ ਅਸੀਂ ਸਿਖਾਲਦੀਆਂ, ਤੁਸੀਂ ਘੱਟ ਨਹੀਂ ਜੇ, ਤੁਸੀਂ ਨਿਆਣੀਆਂ ਦੁੱਧ ਚੁੰਗਦੀਆਂ ਤੁਸੀਂ।
ਤੇ ਨਹੀਂ, ਸਭ ਕੁਝ ਤੁਸੀਂ ਸਿਖਾਲਿਆ ਵਾ।
ਤੁਸੀਂ ਸਿਖਾਲਿਆ ਵਾ।
ਚੱਲ ਕੋਈ ਗੱਲ ਨਹੀਂ, ਫਿਰ ਕੀ ਹੋਇਆ ਜੇ ਭੈਣ ਇੱਥੇ ਰਹਿਣ ਡਈ ਆ।
ਉਹਨਾਂ ਦੇ ਹਾਂ ਚ ਹਾਂ ਮਿਲਾਉਣੀ ਆ ਕਿ ਮਾਂ ਨਾ ਸਾਡੀ ਨਾਰਾਜ਼ ਹੋ ਜੇ।
ਅੱਛਾ।
ਆਹੋ।
ਮਾਂ ਨਾ ਨਾਰਾਜ਼ ਹੋਏ ਤੇ ਫਿਰ ਮਿਲਾਉਣੀ ਆ।
ਮਿਲਾਉਣੀ ਆ।
ਤੁਹਾਡੇ ਨਾਲ ਮਿਲਾਉਣੀ ਆ ਨੇ।
ਆਹੋ, ਨਾ ਸਾਡੇ ਨਾਲ ਨਹੀਂ ਮਿਲਾਉਣੀ ਇਹਨੇ, ਜਿਨ੍ਹਾਂ ਨਾਲ ਸਾਰੀ ਜ਼ਿੰਦਗੀ ਕੱਟਣੀ ਆ।
ਤੇ ਮੇਰੀ ਗੱਲ ਹੈ ਤੇ ਸਭ ਕੁਝ ਮੇਰਾ ਹੀ ਆ ਨਾ।
ਵੀ ਜੇ ਸਭ ਕੁਝ ਤੇਰਾ ਨਾ, ਤੇ ਫਿਰ ਸਾਨੂੰ ਕਿਤੇ ਧੱਕਾ ਦੇ ਦੇ, ਤੂੰ ਸਾਂਭ ਲਈਂ ਫਿਰ ਸਭ ਕੁਝ ਹੀ।
ਸਾਂਭ ਲੂੰਗੀ ਮੈਂ, ਜਾਓ ਤੁਸੀਂ ਜਿੱਥੇ ਜਾਣਾ ਵਾ। ਜੇ ਬਹੁਤੀ ਤੁਸੀਂ ਤੰਗੀ ਦੇਣ ਡਈਆਂ ਨਾ, ਫਿਰ ਇਹੋ ਗੱਲ ਹੀ ਸੁਣਨੀ ਆ ਮੇਰੇ ਕੋਲ।
ਮੰਮੀ, ਇਹੋ ਸੁਣਨ ਨੂੰ ਰਹਿ ਗਿਆ ਸੀ। ਲੋਕੀ ਸੱਚ ਹੀ ਕਹਿੰਦੇ ਆ, ਨੂੰਹਾਂ ਕਦੇ ਨਹੀਂ ਧੀਆਂ ਬਣ ਸਕਦੀਆਂ।
ਤੇ ਫਿਰ ਤੁਸੀਂ
ਜਿੱਦਾਂ ਜਿੱਦਾਂ ਦਾ ਤੁਸੀਂ ਕੰਮ ਕਰਨ ਡੇ ਆ ਨਾ, ਤੇ ਫਿਰ ਇਹੋ ਕੁਛ ਸੁਣਨਾ ਤੁਸੀਂ।
ਇਹੋ ਕੁਛ ਸੁਣਨਾ ਤੁਸੀਂ ਬਹੁਤ।
ਆਹ ਡਰਾਵੇ ਜੇ ਘੱਟ ਦਿਆ ਕਰੋ, ਠੀਕ ਆ ਨਾ? ਅੱਗੇ ਵੀ ਡਰਾਵੇ ਦਿੱਤੇ ਸੀ ਨਾ ਕਿ ਅਸੀਂ ਪੇਕੇ ਚੱਲੀਆਂ ਵਾ, ਤੇ ਜਾ ਕੇ ਵਿਖਾਓ ਫਿਰ।
ਰਵੋ ਤਾਂ ਸਹੀ ਚਾਰ ਦਿਨ, ਤੁਹਾਨੂੰ ਰੱਖ ਸਕਦੇ ਆ।
ਹੋਰ ਰੱਖਣਗੇ ਚਾਰ ਦਿਨ, ਉਹਨਾਂ ਨੇ ਰੱਖ ਲੈਣਾ ਚਾਰ ਦਿਨ ਕੀ, ਉਹ ਭਾਵੇਂ ਸਾਨੂੰ ਸਾਰੀ ਉਮਰ ਰੱਖਣ ਉੱਥੇ।
ਮੈਨੂੰ ਪਤਾ ਵਾ।
ਆਹੋ।
ਫੋਨ ਤੇ ਕਦੀ ਕੀਤਾ ਨਹੀਂ ਉਹਨਾਂ ਨੇ, ਤੇ ਰੱਖਣ ਦੀ ਗੱਲ ਕਰਨ ਡੇ ਆ।
ਆਹੋ, ਫੋਨ ਹੁਣ ਆਵੇ ਤਾਂ ਤੁਹਾਨੂੰ ਦੱਸੀਏ, ਆਹ ਸਾਡੇ ਪੇਕਿਆਂ ਦਾ ਫੋਨ ਆਇਆ, ਸੁਣ ਲਓ, ਅਸੀਂ ਕੱਲ ਗੱਲ ਕਰਦੀਆਂ ਵਾ।
ਸੰਦੀਪ, ਮੇਰੀ ਗੱਲ ਸੁਣ, ਇਹਨਾਂ ਨੂੰ ਜੋ ਮਰਜ਼ੀ ਬੋਲਣ ਦੇ, ਜਦੋਂ ਜਿੰਦਰ ਹੁਣੀ ਨੀ ਨਾ ਕੁਛ ਕਹਿਣ ਡੇ, ਤੁਹਾਨੂੰ ਕਿਸੇ ਦਾ ਡਰ ਨਹੀਂ।
ਕੋਈ ਗੱਲ ਨਹੀਂ ਮੰਮੀ, ਬਸ ਇੱਕ ਵਾਰੀ ਕੋਠੀ ਬਣ ਲੈਣ ਦਿਓ, ਅਸੀਂ ਇੱਥੇ ਰਹਿਣਾ ਹੀ ਨਹੀਂ ਆ।
ਇੱਥੇ ਕੀ ਕਰਨਾ ਵਾ? ਇਹਨਾਂ ਦੀਆਂ ਗੱਲਾਂ ਸੁਣਨੀਆਂ ਨੇ?
ਇਹ ਤੇ ਚਾਹੁੰਦੀਆਂ ਇਹੋ ਆ ਕਿ ਛੇਤੀ ਛੇਤੀ ਨਿਕਲ ਜਾਣ।
ਅਸੀਂ ਤੇ ਇਹੋ ਹੀ ਚਾਹੁੰਦੀਆਂ, ਨਿਕਲੋ ਫਿਰ, ਹੁਣੇ ਹੀ ਨਿਕਲੋ ਤੁਸੀਂ।
ਨਿਕਲੋ ਫਿਰ, ਅਸੀਂ ਤਾਂ ਨਹੀਂ ਨਿਕਲਣਾ ਓਨਾ ਚਿਰ, ਜਿੰਨਾ ਚਿਰ ਕੋਠੀ ਨਾ ਬਣੂਗੀ।
ਕੋਠੀ ਨਾ ਬਣੂਗੀ।
ਇੱਥੇ ਹੀ ਰਹਿਣਾ ਕੁੜੀ ਨੇ ਓਨਾ ਚਿਰ।
ਲੋਕਾਂ ਦੇ ਹੱਕ ਖਾ ਕੇ ਤੇ ਕਿੱਦਾਂ ਬੁੜਕਣ ਡੀਆਂ ਵਾ।
ਪਾਈ ਆ ਨਾ, ਇਹ ਮੰਮੀ ਦੇ ਨਾਮ ਆ। ਅਸੀਂ ਅੱਜ ਚਾਹੀਏ ਨਾ ਤੇ ਕੋਠੀ ਆਪਣੇ ਨਾਂ ਕਰਵਾ ਸਕਦੇ ਆ।
ਲੋਕੀ ਤਾਂ ਹੀ ਕਹਿੰਦੇ ਆ ਕਿ ਸੱਸਾਂ ਮਾੜੀਆਂ, ਸੱਸਾਂ ਤਾਂ ਹੀ ਮਾੜੀਆਂ, ਤੁਹਾਡੇ ਵੱਲ ਵੇਖ ਕੇ ਸਾਰਿਆਂ ਨੂੰ ਕਹਿੰਦੇ ਲੋਕ।
ਆਹੋ, ਨਹੁੰਆਂ ਤੇ ਬਹੁਤ ਚੰਗੀਆਂ।
ਸੱਸ ਚੰਗੀ ਹੋਵੇ ਨਾ ਤੇ ਨੂੰਹਾਂ ਆਪੇ ਚੰਗੀਆਂ ਰਹਿੰਦੀਆਂ ਵਾ।
ਤੇ ਜੇ ਨਹੁੰਆਂ ਧੀਆਂ ਬਣ ਕੇ ਰਹਿ ਜਾਣ ਨਾ ਤੇ ਸਭ ਤੋਂ ਚੰਗਾ ਵਾ।
ਉਹ ਸੱਸ ਨੇ ਰੱਖਣਾ ਹੁੰਦਾ ਵਾ।
ਆਪਣੇ ਵਾਰੀ ਕਿੱਦਾਂ ਅੱਗ ਲੱਗਦੀ, ਏਦਾਂ ਮੇਰੀ ਸੱਸ ਕਰਦੀ ਆ।
ਮੇਰੀ ਸੱਸ ਕਰਦੀ ਆ, ਅਸੀਂ ਕਿਹੜਾ ਉੱਥੇ ਜਾ ਕੇ ਵੇਖਣ ਡਏ ਆ, ਤੂੰ ਕੀ ਕਰਨੀ ਆ ਆਪਣੀ ਸੱਸ ਨਾਲ?
ਕੋਈ ਗੱਲ ਨਹੀਂ, ਤੁਹਾਨੂੰ ਪਤਾ ਲੱਗ ਹੀ ਜਾਣਾ ਵਾ।
ਪਤਾ ਲੱਗ ਹੀ ਜਾਣਾ ਵਾ।
ਕੌਣ ਚੰਗਾ ਵਾ ਤੇ ਕੌਣ ਮਾੜਾ ਵਾ।
ਆਹੋ, ਤੂੰ ਤੇ ਕਹਿਣਾ ਮੈਂ ਚੰਗੀ, ਉਹ ਮਾੜੇ ਆ।
ਏਦਾਂ ਤੁਸੀਂ ਕਹਿੰਦੀਆਂ ਵਾ ਨਾ, ਅਸੀਂ ਚੰਗੀਆਂ, ਤੂੰ ਹੀ ਮਾੜੀ ਆ ਸੰਦੀਪ।
ਤੇ ਤੇਰੇ ਆਣ ਕੇ ਸਿਆਪੇ ਪਏ ਆ।
ਪਤਾ ਫੇਰ ਲੱਗਦਾ ਵਾ।
ਪਤਾ ਫੇਰ ਲੱਗਦਾ ਵਾ।
ਨਹੀਂ ਪਤਾ ਲੱਗਦਾ ਇਹੋ ਜਿਹੀਆਂ ਨੂੰ। ਇਹ ਗੱਲਾਂ ਹੀ ਕਰਨ ਜੋਗੀਆਂ। ਉਹ ਸਗਾ ਸਿੰਮੀ ਜਿਹੜੀ ਆ, ਜਾ ਕੇ ਪੇਕੇ ਬੈਠੀ ਜਿਹੜੀ।
ਉਹ ਵੀ ਤੁਹਾਡੇ ਡਰ ਤੋਂ ਹੀ ਬੈਠੀ ਆ। ਤੁਸੀਂ ਉਧਰੋਂ ਆਈਆਂ ਤੇ ਗੱਲਾਂ ਕਰਨ ਡੈ ਪਈਆਂ, ਉਧਰੋਂ ਆਈਆਂ ਗੱਲਾਂ ਕਰਨ ਡੈ ਪਈਆਂ।
ਕੰਮ ਤੋਂ ਡਰਦੀਆਂ ਬੈਠੀਆਂ।
ਕੰਮ ਤੋਂ ਡਰਦੀਆਂ।
ਕੰਮ ਬੜਾ ਕਿਤੇ ਇੱਥੇ ਪੱਥਰ ਤੋੜਨੇ ਆ ਨਾ, ਕੰਮ ਤੋਂ ਡਰਦੀਆਂ ਬੈਠੀਆਂ।
ਇੱਕ ਵੀ ਕੰਮ ਕੀਤਾ ਤੁਸੀਂ?
ਨਾ, ਤੂੰ ਹੀ ਕਰ ਕਰ ਦੇਣ ਡਈ ਆ।
ਜਾਂਦੀਆਂ ਦੋਵੇਂ ਜਣੀਆਂ।
ਦੋ ਦਿਨ ਤੈਨੂੰ ਕਰਨਾ ਪੈ ਗਿਆ, ਉਦੋਂ ਦੀ ਤੂੰ ਲੜਾਈ ਪਾਈ ਆ ਕਿ ਮੇਰੇ ਕੋਲ ਕੰਮ ਲੈਂਦੇ, ਮੇਰੇ ਕੋਲ ਕੰਮ ਲੈਂਦੇ ਆ।
ਤੁਸੀਂ ਨਹੀਂ ਬਿਮਾਰ ਹੁੰਦੀਆਂ?
ਆਹੋ।
ਬਿਮਾਰ ਦੇ ਬਹਾਨੇ ਲੱਭ ਲੈਂਦੀਆਂ ਵਾ ਨਾ, ਅਸੀਂ ਬਿਮਾਰ ਹੋ ਗਈਆਂ, ਅੱਜ ਸਾਡੇ ਸਿਰ ਪੀੜ ਹੋਣ ਡਿਆ।
ਸਾਡਾ ਘਰ ਵਾ, ਅਸੀਂ ਬਿਮਾਰ ਹੋਈਏ ਚਾਹੇ ਨਾ ਹੋਈਏ, ਤੈਨੂੰ ਕੀ ਲੱਗੇ ਇਹ ਗੱਲ ਆ?
ਤੇ ਹੁੰਦੀਆਂ ਰਹੋ ਫਿਰ।
ਹੁੰਦੀਆਂ ਰਹੋ।
ਫਿਰ ਆਪਣਾ ਕੰਮ ਕਰਿਆ ਕਰੋ।
ਕਰਨੀਆਂ ਸੀ ਜਿੰਨਾ ਸਾਡੇ ਕੋਲ ਹੁੰਦਾ।
ਕਰਦੀਆਂ।
ਤੁਹਾਡੇ ਨਾਲ ਨਹੀਂ ਕੋਈ ਵਾਰੇ ਆ ਸਕਦਾ, ਆਹ ਜੋੜੇ ਤੁਹਾਡੇ ਗਾੜੀ ਹੱਥ।
ਅਸੀਂ ਵੀ ਜੋੜੇ। ਜਾ ਤੂੰ ਬੋਲਣ ਦੇ ਇਹਨਾਂ ਨੂੰ ਪੁੱਤ, ਜਦੋਂ ਜਿੰਦਰ ਨੇ ਸਾਰੀ ਗੱਲ ਕੀਤੀ, ਆਂਦਾ ਕੋਈ ਗੱਲ ਨਹੀਂ ਮੰਮੀ ਤੂੰ ਪਾਉਣ ਦੇ। ਉਹ ਨਹੀਂ ਜਦੋਂ ਕੋਈ ਗੱਲ ਕਰਨ ਡੇ ਤੇ ਇਹਨਾਂ ਨੂੰ ਕਾਹਲੀ
ਮੰਮੀ, ਆਹ ਤੁਸੀਂ ਵਧੀਆ ਕੀਤਾ ਵਾ ਕਿ ਭਾਜੀ ਨਾਲ ਗੱਲ ਕਰ ਲਈ ਆ।
ਆਹੋ।
ਹੁਣ ਪਤਾ ਤੇ ਲੱਗ ਗਿਆ ਵਾ ਨਾ ਕਿ ਉਹ ਸਾਡੇ ਵੱਲ ਵਾ।
ਨਹੀਂ ਨਹੀਂ, ਸਾਰੇ ਇਹੋ ਹੀ ਸਿਖਾਲਦੀਆਂ ਦੋਵੇਂ ਜਾਣੀਆਂ।
ਇਹੋ ਸਿਖਾਲਦੀਆਂ ਸਭ ਕੁਝ।
ਉਹ ਜਿਹੜੀ ਸਿੰਮੀ ਆ ਸਗਾਤ, ਸਰਜੀਤ ਨੂੰ ਸਿਖਾਲਦੀ ਆ। ਸਰਜੀਤ ਨਾਲ ਮੈਂ ਗੱਲ ਕੀਤੀ ਆ, ਉਹ ਕਹਿੰਦਾ ਕੋਈ ਗੱਲ ਨਹੀਂ ਮੰਮੀ, ਜਿੱਦਾਂ ਤੂੰ ਕਹੇ ਨਾ ਉਦਾਂ ਹੀ ਠੀਕ ਵਾ।
ਮੰਮੀ, ਸਾਨੂੰ ਫਿਰ ਪਰਵਾਹ ਕਰਨ ਦੀ ਕੋਈ ਲੋੜ ਨਹੀਂ।
ਨਹੀਂ, ਕੋਈ ਲੋੜ ਹੀ ਨਹੀਂ, ਤੂੰ ਨਹੀਂ ਫਿਕਰ ਕਰਨਾ।
ਸਵੇਰੇ ਸਵੇਰੇ ਡਹਿ ਪੈਂਦੀਆਂ ਬੋਲਣ, ਕੋਈ ਕੰਮ ਧੰਦਾ
ਜਾ ਮੇਰਾ ਪੁੱਤ, ਜਾ ਕੇ ਤੇ ਚਾਹ ਘੁੱਟ ਬਣਾ ਤੇ ਪੀਏ। ਇਹਨਾਂ ਤੇ ਸਿਰ ਖਪਾਈ ਇਹਨਾਂ ਨਾਲ ਰਹਿੰਦੀ ਹਰ ਟਾਈਮ, ਇਹਨਾਂ ਤੇ ਜਾਨ ਹੀ ਖਾ ਲਈ, ਇਹਨਾਂ ਤੇ ਦੋਵਾਂ ਜਣੀਆਂ ਜਾਨ ਹੀ ਖਾ ਲਈ ਆ। ਕੁੜੀ ਕੀ ਮੇਰੀ ਆ ਗਈ ਆ, ਆਂਦੀ ਵੀ ਕੁੜੀ ਨਿਕਲ ਜਾਵੇ ਇੱਥੋਂ। ਉਹ ਪ੍ਰਾਹੁਣੇ ਦੇ ਦੁਆਲੇ ਕਦੀ ਹੋ ਜਾਂਦੀਆਂ ਵਿਚਾਰੇ ਦੇ ਭਲੇ ਮਾਨਸ ਦੇ, ਦਿਮਾਗ ਖਰਾਬ ਇਹਨਾਂ।
ਚਾਚੀ ਨੂੰ ਫੋਨ ਕੀਤਾ ਕਦੇ ਦਾ, ਚਾਚੀ ਹਜੇ ਤੱਕ ਨਹੀਂ ਆਈ, ਪਤਾ ਨਹੀਂ ਕੀ ਗੱਲ ਵਾ।
ਰਣਜੀਤ, ਕੀ ਕਰਨ ਡਈ ਆ?
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ।
ਕੀ ਕਰਦੇ ਆ?
ਕਰਨਾ ਕੀ ਆ?
ਚਾਚੀ, ਬੜਾ ਰੌਲਾ ਪਿਆ ਸੀ, ਕੀ ਗੱਲ ਹੋਈ ਆ?
ਰੌਲਾ ਤੇ ਆਪੇ ਪੈਣਾ ਵਾ, ਜਦੋਂ ਨਹੁੰਆਂ ਹਰ ਟਾਈਮ ਮੇਰੇ ਦੁਆਲੇ ਰਹਿੰਦੀਆਂ ਨੇ।
ਅੱਛਾ।
ਮੇਰੀ ਗੱਲ ਸੁਣ, ਜਿੰਦਰ ਨੂੰ ਮੈਂ ਫੋਨ ਕੀਤਾ, ਜਿੰਦਰ ਨੂੰ ਪੁੱਛਿਆ ਵੀ ਤੁਸੀਂ ਤਾਂ ਨਹੀਂ ਕੋਈ ਗੱਲ, ਦੱਸੋ ਮੈਨੂੰ, ਵੀ ਮੈਂ ਉਹਨੂੰ ਕੋਠੀ ਪਾ ਕੇ ਦੇਣ ਲੱਗੀ ਆ ਹਵੇਲੀ। ਜੇ ਨਾਰਾਜ਼ਗੀ, ਚਲੋ ਮੈਂ ਨਹੀਂ ਪਾ ਕੇ ਦਿੰਦੀ।
ਆਹੋ।
ਉਹ ਆਂਦਾ, ਕੋਈ ਗੱਲ ਨਹੀਂ ਮੰਮੀ, ਸਹਿਮਤੀ ਆ ਤੇਰੇ ਨਾਲ, ਕੋਈ ਗੱਲ ਨਹੀਂ, ਜੇ ਉਹਨੂੰ ਉੱਥੋਂ ਧੱਕੇ ਪਏ, ਇਧਰੋਂ ਥੋੜੇ ਕੱਢਣਾ ਵਿਚਾਰੀ ਨੂੰ।
ਜੇ ਚਾਚੀ ਤੇਰੇ ਨਾਲ ਮੁੰਡੇ ਸਹਿਮਤ ਵਾ ਨਾ, ਤੇ ਤੂੰ ਕੋਠੀ ਪਾ ਕੇ ਦੇ।
ਇਹੋ ਹੀ ਤੇ ਮੈਂ ਪਾਉਣ ਲੱਗੀ ਹੁਣ ਇਸੇ ਕਰਕੇ, ਜਦੋਂ ਮੈਨੂੰ ਉਹ ਨਹੀਂ ਕੋਈ ਮਾੜੀ ਗੱਲ ਕਹਿੰਦੇ, ਇਹ ਜੋ ਮਰਜ਼ੀ ਭੌਂਕਦੀਆਂ ਰਹਿਣ ਦੋਵੇਂ ਜਣੀਆਂ।
ਕਹਿੰਦੀਆਂ ਕਹਿੰਦੀਆਂ ਰਹਿਣ।
ਆਹੋ।
ਤੂੰ ਜਾ ਕੇ ਉੱਥੇ ਉਹਨਾਂ ਦੇ ਲਾਗੇ ਰਹੀਂ, ਕੋਠੀ ਤੇ ਪਾ ਦੇਂਗੀ ਤੇ।
ਏਦਾਂ ਹੀ ਕਰਨਾ ਵਾ, ਇਹਨਾਂ ਨੇ ਮੈਨੂੰ ਰੋਟੀ ਸਵਾਹ ਖਵਾ ਲੈਣੀ ਆ। ਤੈਨੂੰ ਪਤਾ ਜਿੱਦਾਂ ਦੀਆਂ ਹੈਗੀਆਂ ਆ। ਸਿੰਮੀ ਸਗਾ ਜਿਹੜੀ ਪੇਕੇ ਜਾ ਕੇ ਬੈਠੀ ਆ।
ਤੈਨੂੰ ਲੋੜ ਹੀ ਨਹੀਂ ਇਹਨਾਂ ਕੋਲ ਰਹਿਣ ਦੀ, ਤੂੰ ਧੀ ਜਵਾਈ ਕੋਲ ਰਹੀਂ।
ਇਹਨਾਂ ਕੋਲ ਨਹੀਂ ਮੈਂ ਰਹਿਣਾ, ਇਹ ਤੇ ਮੈਨੂੰ ਟਿਕਣ ਨਹੀਂ ਦੇਣ ਡੀਆਂ ਦੋਵੇਂ। ਆ ਦਲਜੀਤ ਨੇ ਉਹ ਗੱਲਾਂ ਕੀਤੀਆਂ ਨੇ, ਆਂਦੀ ਕਿਉਂ ਉਹਦੇ ਨਾਲ ਗੱਲ ਕਰਨ ਡਈ, ਫੋਨ ਖੋਹ ਕੇ ਮੇਰੇ ਕੋਲ ਲੈ ਗਈ ਆ।
ਅੱਛਾ।
ਆਹੋ, ਵੀ ਤੁਸੀਂ ਨਾ ਮੰਮੀ ਨਾਲ ਗੱਲ ਕਰੋ, ਅਸੀਂ ਆਪੇ ਕਰ ਲਾਂਗੇ, ਇੱਥੇ ਇਹੋ ਕੁਛ ਹੀ ਰਹਿਣਾ ਵਾ, ਏਦਾਂ ਬੜੀ, ਇਹ ਸਿੰਮੀ ਨੇ ਸਾਰਾ ਕੁਝ ਕੀਤਾ ਈ ਓ।
ਇਹ ਵੀ ਜ਼ਿਆਦਾ ਹੀ ਹੁਣ ਬੋਲਣ ਡੈ ਪਈ।
ਸਿੰਮੀ ਨੇ ਉਹਨੂੰ ਸਿਖਾ ਸਿਖਾ ਕੇ।
ਸਿੰਮੀ ਭੜਕਾਉਂਦੀ ਰਹਿੰਦੀ ਆ ਉਹਨੂੰ।
ਆਹੋ, ਕੋਈ ਗੱਲ ਨਹੀਂ, ਮੈਂ ਵੀ ਬੜੀ ਤੇਜ਼ ਆ ਤੇ ਧੀ ਮੇਰੀ ਵੀ ਬੜੀ ਤੇਜ਼ ਆ, ਮੇਰੇ ਵਰਗੀ ਉਹ ਵੀ। ਕੋਈ ਨਹੀਂ, ਉਹਨਾਂ ਨਾਲ ਦੱਸਾਂਗੇ ਕਰਕੇ ਹੁਣ।
ਤੂੰ ਹੁਣ ਕੋਠੀ ਪਾ ਕੇ ਨਾ ਫਿਰ ਉੱਧਰ ਜਾ।
ਮੈਂ ਆਖਣ ਡਈ ਸ਼ੁਰੂ ਕਰ ਦੇਣਾ ਕੰਮ ਬਸ, ਇਹ ਜਿੰਦਰ ਹੁਣਾਂ ਦੇ ਮੂੰਹੋਂ ਸੁਣਨਾ ਸੀ ਮੈਂ। ਸੁਣ ਲਿਆ ਉਹਨਾਂ ਨੇ।
ਜਦੋਂ ਉਹ ਰਾਜੀ ਆ ਤੇ ਤੈਨੂੰ ਕੀ ਆ?
ਆਹੋ।
ਆਹੋ, ਜੋ ਮਰਜ਼ੀ ਕਰਦੀਆਂ ਰਹਿਣ।
ਏਦਾਂ ਹੀ ਜੋ ਸੋਚਿਆ ਹੁਣ ਮੈਂ, ਹੁਣ ਨਹੀਂ ਮੈਨੂੰ ਪਰਵਾਹ, ਹੁਣ ਨਹੀਂ ਮੈਨੂੰ ਫਿਕਰ ਕੋਈ ਵੀ, ਵੀ ਮੈਨੂੰ ਮੁੰਡਿਆਂ ਨੇ ਕੁਛ ਕਹਿਣਾ ਵਾ, ਚਾਹੇ ਕਿੱਦਾਂ ਵਾ, ਕੋਈ ਗੱਲ ਹੀ ਨਹੀਂ ਆ ਹੁਣ। ਇਹ ਜੋ ਮਰਜ਼ੀ ਭੌਂਕਦੀਆਂ ਰਹਿਣ ਦੋਵੇਂ ਜਣੇ।
ਤੇ ਦੋਵੇਂ ਕਹਿੰਦੇ ਭਲਾ?
ਆਹੋ, ਦੋਵੇਂ ਕਹਿੰਦੇ ਨੇ।
ਚੱਲ ਠੀਕ ਆ ਫਿਰ।
ਉਹਨਾਂ ਨੇ ਕੋਈ ਗੱਲ ਨਹੀਂ ਮਾੜੀ ਕੀਤੀ ਵਿਚਾਰਿਆਂ ਨੇ। ਜਿਹੜਾ ਹਵੇਲੀ ਵਾਲਾ ਥਾਂ ਸੀ ਨਾ, ਅੱਛਾ। ਉਹ ਮੈਂ ਦਲਜੀਤ ਦੇ ਨਾਂ ਕਰ ਦਿੱਤਾ।
ਚਾਚੀ, ਆਹ ਬਹੁਤ ਵਧੀਆ ਕੀਤਾ ਤੂੰ।
ਹਾਂ, ਜੋ ਮਰਜ਼ੀ ਹੁਣ ਕਰਨ। ਹੁਣ ਕੀ ਕਰਨੀ ਆ, ਮੇਰੀ ਗੱਲ ਸੁਣ, ਬਹੁਤਾ ਰੌਲਾ ਪਾਉਣਗੇ ਨਾ, ਇਹ ਕੋਠੀ ਮੇਰੇ ਨਾਮ ਆ। ਮੈਂ ਵੀ ਫਿਰ ਉਹ ਵੀ ਫਿਰ ਕੁੜੀ ਦੇ ਨਾਂ ਕਰ।
ਤੇ ਉਹ ਵੀ ਕੁੜੀ ਦੇ ਨਾਂ ਕਰਦੀ ਫਿਰ। ਫੇਰ ਵੇਖਣੇ ਕਿੱਥੇ ਜਾਂਦੀਆਂ ਵਾ।
ਮੈਨੂੰ ਗੁੱਸਾ ਹੀ ਬੜਾ ਚੜਾਉਂਦੀਆਂ ਨੇ, ਰੋਟੀ ਨਹੀਂ, ਪਾਣੀ ਨਹੀਂ ਪੁੱਛਣਾ ਚੱਜ ਨਾਲ, ਤੇ ਮੇਰੇ ਦੁਆਲੇ ਹੋ ਜਾਂਦੀਆਂ ਆਣ ਕੇ।
ਜ਼ਿਆਦਾ ਹੀ ਮੱਛਰ ਗਈਆਂ ਵਾ ਜਦੋਂ ਦੀ ਕੁੜੀ ਆ ਗਈ ਆ।
ਸਵੇਰ ਦੀ ਨਾ ਚਾਹ ਨਾ ਪਾਣੀ, ਤੇ ਦੋਵਾਂ ਦੇ ਸਾਡੇ ਦੁਆਲੇ ਹੋਈ ਆ।
ਸਿੰਮੀ?
ਹਾਂ, ਦੂਜੀ ਦਲਜੀਤ, ਉਹ ਤੇ ਸਿੰਮੀ ਤੇ ਗਈ ਉੱਡੀ ਆ ਪੇਕੇ।
ਅੱਛਾ।
ਆਹੋ, ਉਹ ਗਈ ਆ ਵਾਹਵਾ, ਜਿਹੜੀ ਕਿ ਸਾਹ ਸੌਖਾ ਹੋਇਆ ਸਾਡਾ ਵੀ।
ਚਾਚੀ, ਜਿਹੜੀ ਦਲਜੀਤ ਵਾ ਨਾ, ਇਹ ਜ਼ਿਆਦਾ ਹੀ ਮੱਛਰਦੀ ਆ। ਇਹਨੂੰ ਵੀ ਜਰੀ ਕਿ ਇੱਕ ਵਾਰੀ ਘਰੋਂ ਕੱਢ, ਪਤਾ ਲੱਗੇ ਇਹਨੂੰ ਵੀ।
ਕੱਢਿਆ ਸੀ ਮੈਂ, ਫਿਰ ਦੋਵੇਂ ਜਾਣੀਆਂ ਭੁੜਕਦੀਆਂ ਸੀ, ਦੋਵੇਂ ਜਾਣੀਆਂ ਮੈਨੂੰ ਪੈ ਗਈਆਂ ਸੀ ਉਹ।
ਅੱਛਾ।
ਆਹੋ, ਤੈਨੂੰ ਕੀ ਪਤਾ ਮੈਂ ਕੱਲੀ ਸੀ, ਜੇ ਕੁੜੀ ਹੁੰਦੀ ਨਾ ਮੇਰੇ ਨਾਲ, ਫੇਰ ਅਸੀਂ ਪੈਣਾ ਸੀ ਦੋਵਾਂ ਜਾਣੀਆਂ ਨੇ।
ਕੁੜੀ ਕਿੱਥੇ ਗਈ?
ਕੁੜੀ ਗਈ ਸ਼ਹਿਰ।
ਅੱਛਾ।
ਕੰਮ ਹੀ ਥੋੜਾ ਜਿਹਾ, ਤੇ ਮੈਂ ਕੱਲੀ ਰਹਿ ਗਈ, ਤੇ ਮੁੜ ਕੇ ਮੇਰੇ ਦੁਆਲੇ ਹੋ ਗਈਆਂ ਦੋਵੇਂ ਜਾਣੀਆਂ। ਪਰ ਮੈਂ ਕੀਤੇ ਦੀਆਂ ਵਾਹਵਾ ਗੱਲਾਂ ਕੀਤੀਆਂ।
ਤੇ ਪ੍ਰਾਹੁਣੇ ਦੇ ਸਾਹਮਣੇ ਬੋਲੀ ਜਾਂਦੀ?
ਨਹੀਂ, ਪ੍ਰਾਹੁਣਾ ਹੈ ਨਹੀਂ ਘਰ, ਪ੍ਰਾਹੁਣਾ ਵੀ ਨਾਲ ਹੀ ਗਿਆ ਦਾ ਸੀ ਕੁੜੀ ਦੇ।
ਅੱਛਾ।
ਆਹੋ, ਮਗਰੋਂ ਹੀ ਡਈਆਂ ਸੀ ਕਿ ਮੇਰੇ ਦੁਆਲੇ ਹੋਣ।
ਇਹਨਾਂ ਨੇ ਤਾਂ ਸ਼ਰਮ ਹਯਾ ਹੀ ਲਾਹ ਛੱਡੀ ਆ।
ਮੈਂ ਆਖਣ ਡਈ ਤੂੰ ਛੱਡ ਦੇ ਗੱਲ ਇਹਨਾਂ ਦੀ ਦੋਵਾਂ ਦੀ, ਬਹੁਤ ਜ਼ਿਆਦਾ ਹੀ ਅੰਤਰੀਆਂ ਨੇ। ਤੂੰ ਕੁਛ ਨਾ ਪੁੱਛ ਇਹਨਾਂ ਦਾ ਹਾਲ।
ਚੱਲ ਇੱਕ ਨੂੰ ਕੱਢਿਆ, ਦੂਜੀ ਨੂੰ ਵੀ ਕੱਢ।
ਨਹੀਂ, ਹੁਣ ਮੈਂ ਏਦਾਂ ਹੀ ਕਰਨਾ ਵਾ।
ਆਹੋ।
ਇਹੋ ਹੀ ਡਰਾਵਾ ਹੁਣ ਮੇਰੇ ਕੋਲ। ਪਰ ਉਹ ਮੱਛਰਦੀਆਂ ਬੜੀਆਂ ਨੇ, ਤੈਨੂੰ ਕੀ ਪਤਾ?
ਉਹ ਕਹਿੰਦੀਆਂ ਕਿ ਅਸੀਂ ਕੋਠੀ ਪਾਈ ਆ।
ਹਾਂ, ਆਂਦੀ ਤੁਹਾਡੇ ਡਰ ਤੋਂ ਗਈ ਏ ਸਿੰਮੀ ਪੇਕੇ। ਵੀ ਸਾਡਾ ਡਰ ਕਾਹਦਾ ਈ ਓ? ਸਾਡੇ ਤੇ ਹਰ ਟਾਈਮ
ਉਹ ਤੇ ਅੱਗੇ ਬੜੀ ਤੂਫਾਨ ਵਾ, ਡਰਦੀ ਕਿ?
ਆਹੋ, ਮੈਂ ਕਿਹਾ ਉਹ ਡਰਨ ਵਾਲੀ ਚੀਜ਼ ਵਾ?
ਆਹੋ, ਕੋਈ ਕੰਮ ਹੋਣਾ ਫੇਰ ਗਈ ਆ।
ਕੰਮ ਨਹੀਂ, ਓਦਾਂ ਹੀ ਟਲਦੀ ਚਲ ਗਈ ਆ ਵੀ ਕੰਮ ਨਾ ਕਰਨਾ ਪਏ, ਆਪੇ ਕਰੇ ਸੰਦੀਪ। ਤੈਨੂੰ ਕੀ ਪਤਾ ਵਾ, ਚਲਾਕ।
ਕੁੜੀ ਦੇ ਸਿਰ ਤੇ ਸਾਰਾ ਕੰਮ ਸੁੱਟਦੀ ਆ।
ਆਹੋ, ਚਲਾਕ ਬੜੀਆਂ ਨੇ ਦੋਵੇਂ ਜਣੀਆਂ, ਵਾਰੀ ਵਾਰੀ ਖਿਸਕ
ਕੋਈ ਨਹੀਂ, ਕੁੜੀ ਨੇ ਕੋਠੀ ਪਾ ਹੀ ਲੈਣੀ ਆ ਤੇ ਚਲੀ ਜਾਣਾ ਉਧਰ।
ਮੈਂ ਤਾਂ ਅੱਗੇ ਆਖੀ ਦਾ ਪਵੇ ਤੇ ਮੈਂ ਵੀ ਨਾਲ ਹੀ ਚੱਲ ਜਾਣਾ, ਮੈਂ ਨਹੀਂ ਇਹਨਾਂ ਕੋਲ ਰਹਿਣਾ।
ਨਾ ਨਾ, ਤੈਨੂੰ ਲੋੜ ਵੀ ਨਹੀਂ ਇੱਥੇ ਰਹਿਣ ਦੀ।
ਨਾ, ਚੱਲ ਠੀਕ ਆ, ਚੰਗਾ ਫਿਰ, ਹੈਂ।
ਚਲੋ ਠੀਕ ਆ, ਚਾਹ ਨਹੀਂ ਪੀਣੀ?
ਨਹੀਂ।
ਚੰਗਾ ਹੋਇਆ ਚਾਚੀ ਨੇ ਨਾ ਹਵੇਲੀ ਵਾਲਾ ਥਾਂ ਜਵਾਈ ਦੇ ਨਾਂ ਕਰਤਾ ਵਾ। ਹੁਣ ਚੰਗੀ ਹੋਵੇ ਨਾ ਤੇ ਕੋਠੀ ਵੀ ਕੁੜੀ ਦੇ ਨਾਂ ਕਰ ਦੇ, ਫੇਰ ਪਤਾ ਲੱਗਣਾ ਇਹਨਾਂ ਨੂੰ ਵੀ ਇਹ ਕਿੱਦਾਂ ਲੜਾਈ ਪੈਂਦੀ ਇਹਨਾਂ ਦੇ ਘਰ।
ਮੇਰੀ ਗੱਲ ਸੁਣ, ਮੁੜ ਕੇ ਤੂੰ ਯਾਰ ਬੌੜਿਆ ਹੀ ਨਹੀਂ। ਉਦੋਂ ਤੂੰ ਮੈਨੂੰ ਨਾਲ ਲੈ ਗਿਆ ਸੀ, ਕਿੰਨੀਆਂ ਗੱਲਾਂ ਬਾਤਾਂ ਕਰਕੇ ਆਏ ਉਹਨਾਂ ਨੂੰ।
ਉਹ ਲਵਲੀ, ਉੱਥੇ ਕੀ ਕਰਨਾ ਵਾ ਯਾਰ, ਸੁਣਦਾ ਤਾਂ ਕੋਈ ਹੈ ਨਹੀਂ ਆ। ਜਦੋਂ ਜਾਵਾਂ ਮੰਮੀ ਘਰੋਂ ਬਾਹਰ ਨਿਕਲ ਜਾਂਦੀ ਆ।
ਉਹ ਤੈਨੂੰ ਮੈਂ ਕਿੰਨੀ ਵਾਰੀ ਫੋਨ ਲਾਇਆ, ਤੂੰ ਮੇਰਾ ਫੋਨ ਹੀ ਨਹੀਂ ਚੁੱਕਦਾ। ਜਦੋਂ ਮਾਤਾ ਤੇਰੀ ਘਰ ਹੁੰਦੀ ਆ, ਉਦੋਂ ਤੈਨੂੰ ਮੈਂ ਫੋਨ ਲਾਏ ਸੀ ਵੀ ਆ ਜਾ, ਤੇ ਤੂੰ ਫੋਨ ਚੁੱਕੇ ਤੇ ਫੇਰ
ਉਹ ਯਾਰ, ਕਈ ਵਾਰੀ ਫੋਨ ਘਰ ਪਿਆ ਰਹਿੰਦਾ ਸੀ। ਮੈਂ ਡਿਆ ਇੱਥੇ ਕੋਠੀ ਦਾ ਕੰਮ ਕਰਨ, ਆ ਕੋਠੀ ਪਾਉਣ ਡਏ ਆਪਾਂ ਇੱਥੇ।
ਕੋਠੀ ਤੇ ਪਾਉਣ ਡੇ ਜੇ, ਪੈਲੀ ਜਾਂਦੀ ਰਹਿਣੀ ਓ, ਤਾਂ ਕਰਕੇ ਮੈਂ ਆਇਆ ਤੇਰੇ ਵੱਲ।
ਯਾਰ ਮੈਂ ਕੀ ਕਰਾਂ ਹੁਣ ਦੱਸ ਭਲਾ, ਮੰਮੀ ਮੰਨਦੀ ਨਹੀਂ ਯਾਰ।
ਅਜੇ ਤੇ ਪਟਵਾਰੀ ਨਹੀਂ ਸੁਣਨ ਗਿਣਨ ਡਿਆ ਉਹਨਾਂ ਦੀ। ਨਹੀਂ ਤੇ ਅਗਲੇ ਨਾਂ ਹੋ ਜਾਣੀ ਸੀ ਉਹਨਾਂ ਦੀ।
ਪਟਵਾਰੀ ਚੰਗਾ ਬੰਦਾ ਯਾਰ, ਜਦੋਂ ਉਹੋ ਜਿਹਾ ਕੋਈ ਹੁੰਦਾ ਪੈਸੇ ਲੈ ਕੇ ਤਾਂ ਨਾਂ ਕਰ ਦਿੰਦਾ।
ਜਿਹੜਾ ਕਿੱਲਾ ਖੰਡ ਆਉਂਦਾ ਵਾ ਲੈ ਵਾ ਉੱਥੋਂ, ਜੇ ਸਾਰੀ ਉਹਨਾਂ ਦੇ ਨਾਂ ਹੋ ਗਈ ਤੇ ਮੁੜ ਕੇ ਕੀ ਲੱਭ ਲੈਣਾ ਤੂੰ?
ਉਹੋ ਤੇ ਗੱਲ ਉਦੋਂ ਆਪਾਂ ਕੀਤੀ ਸੀ, ਵੇਖ ਲਾ ਵੀ ਤੀਜਾ ਹਿੱਸਾ ਦੇ ਦਿਓ ਸਾਨੂੰ, ਤੀਜਾ ਹਿੱਸਾ ਵੀ ਦੇ ਕੇ ਰਾਜੀ ਨਹੀਂ ਆ।
ਤੂੰ ਮੁੜ ਕੇ ਆਇਆ ਹੀ ਨਹੀਂ ਤੇ ਤੀਜਾ ਹਿੱਸਾ ਤੈਨੂੰ ਕਿੱਥੋਂ ਦੇਣਾ ਉਹਨਾਂ ਨੇ?
ਚੱਲ ਕੋਈ ਗੱਲ ਨਹੀਂ, ਮੈਂ ਕਿਸੇ ਦਿਨ ਆਉਣਾ ਪਿੰਡ, ਤੂੰ ਆਉਣਾ ਨਹੀਂ ਹੁਣ ਘਰ?
ਨਹੀਂ, ਘਰ ਨਹੀਂ ਗਾ ਮੈਂ ਆਉਣਾ, ਮੈਂ ਤੇ ਚੱਲਿਆ ਸੀ ਸ਼ਹਿਰ ਨੂੰ। ਮੈਂ ਕਿਹਾ ਜਾਂਦਾ ਜਾਂਦਾ ਸੁਨੇਹਾ ਦੇ ਜਾਨਾ ਵਾਂ, ਤੇ ਟਾਈਮ ਤੇ ਮੇਰੇ ਕੋਲ ਵੀ ਹੈ ਨਹੀਂ, ਮੈਨੂੰ ਜ਼ਰੂਰੀ ਕੰਮ ਸੀ ਕੋਈ।
ਉਹ ਯਾਰ ਸਾਰਾ ਕਸੂਰ ਨਾ ਮਾਤਾ ਦਾ ਹੀ ਓ।
ਓ ਯਾਰ ਮਾਤਾ ਨੂੰ ਕੀ ਪਤਾ ਵਾ, ਉਹ ਤੇ ਆਪ ਗੂਠਾ ਲਾਉਂਦੀ ਆ, ਸਾਰਾ ਕਸੂਰ ਤੇਰੀ ਭਾਬੀ ਦਾ ਵਾ। ਉਹਨੂੰ ਸਾਰੇ ਕਾਨੂੰਨਾਂ ਦਾ ਪਤਾ ਵਾ ਵੀ ਪੈਲੀ ਕਿੱਦਾਂ ਨਾਂ ਹੋਣੀ ਆ।
ਪਤਾ ਤੇ ਹੈਗਾ ਵਾ।
ਵੱਸ ਨੀ ਗਾ ਚੱਲਣ ਡਿਆ ਜੇ।
ਤੇ ਉਹਨੇ ਮਗਰ ਤੇ ਲਾਇਆ ਹੀ ਹੈ ਨਾ, ਗੱਲ ਤੇ ਉਹਨਾਂ ਦੀ ਮੰਨਦੀ ਨਾ ਸਾਰੀ।
ਤੇ ਮਾਤਾ ਨੂੰ ਗੱਲ ਮੰਨਣੀ ਪੈਣੀ ਆ। ਹੋ ਸਕਦਾ ਮਾਤਾ ਬਦਲੀ ਗਈ ਹੋਏ, ਉਹਦੇ ਮੱਥੇ ਤੇ ਲਾ ਕੇ ਕਰੀ ਜਾ ਕੇ।
ਉਹ ਮੈਂ ਤੇ ਹਿਸਾਬ ਲਾਇਆ ਵਾ, ਚੁੱਪ ਕਰਕੇ ਨਾ ਭੂਆ ਨੂੰ ਲੈ ਕੇ ਆਉਣਾ ਹੁਣ ਕਿਸੇ ਦਿਨ। ਭੂਆ ਨੇ ਸਾਰੀ ਗੱਲ ਮੰਨਣੀ, ਤੈਨੂੰ ਵੀ ਪਤਾ ਵਾ ਭੂਆ ਨੂੰ ਕਿੱਦਾਂ ਡਰਦੀ ਆ।
ਜਿਹਨੂੰ ਵੀ ਲਿਆਉਣਾ ਵਾ ਨਾ, ਨਾਲ ਲਿਆ ਕੇ ਤੇ ਕੰਮ ਕਰਾ ਲਾ, ਨਹੀਂ ਤੇ ਹਫ਼ਤੇ ਦੇ ਵਿੱਚ ਵਿੱਚ ਗੇਮ ਪੈ ਜਾਣੀ।
ਚੱਲ ਕੋਈ ਗੱਲ ਨਹੀਂ, ਏਦਾਂ ਹੀ ਕਰ ਲੈਂਦੇ। ਤੇ ਆ ਚੱਲੀਏ, ਮੈਂ ਚਾਹ ਪਾਣੀ ਪੀ ਲੈ ਯਾਰ।
ਤੇਰੇ ਕਾਬੂ ਆਉਣੀ। ਨਹੀਂ ਨਹੀਂ, ਚਾਹ ਪਾਣੀ ਨਹੀਂ ਗਾ ਪੀਣਾ, ਮੈਂ ਆ ਗਿਆ ਫਿਰ ਸ਼ਹਿਰੋਂ ਹੋ ਕੇ।
ਯਾਰ ਏਦਾਂ ਚੰਗਾ ਨਹੀਂ ਲੱਗਦਾ ਯਾਰ ਬੰਦਾ।
ਤੂੰ ਭਰਾ ਮੇਰਾ ਫੋਨ ਚੁੱਕ ਲਈਂ ਜੇ ਮੈਂ ਫੋਨ ਕਰੂੰਗਾ ਤੇ।
ਚੱਲ ਠੀਕ ਆ, ਚੰਗਾ ਮੇਰਾ ਭਰਾ। ਯਾਰ ਵੇਖ ਲੈ ਬੰਦਾ ਕਿੰਨਾ ਚੰਗਾ ਵਾ। ਇਹ ਤੇ ਲਾਗੋਂ ਜਿਹੜੇ ਸ਼ਰੀਕ ਹੁੰਦੇ ਆ, ਉਹ ਤੇ ਕਹਿੰਦੇ ਆ ਕਿ ਘਰ 'ਚ ਰਫੜ ਪਵੇ, ਪੈਲੀ ਇੱਕੋ ਭਰਾ ਨੂੰ ਮਿਲ ਜੇ, ਤੇ ਫਿਰ ਵੀ ਵਿਚਾਰਾ ਫੋਨ ਕਰੀ ਜਾਂਦਾ ਸੀ। ਤੇ ਮੇਰੀ ਕਿੱਡੀ ਵੱਡੀ ਗਲਤੀ ਆ, ਮੈਂ ਫੋਨ ਵੀ ਨਹੀਂ ਚੁੱਕਿਆ। ਕੋਈ ਗੱਲ ਨਹੀਂ, ਇਦਾਂ ਹੀ ਕਰਦਾ ਵਾਂ। ਹੁਣ ਕਿਸੇ ਦਿਨ ਨਾ ਭੂਆ ਨੂੰ ਨਾਲ ਲੈ ਕੇ ਜਾਨਾ ਵਾਂ, ਸੰਦੀਪ ਨੂੰ ਵੀ ਨਾਲ ਹੀ ਲੈ ਜਾਣਾ ਵਾ। ਜੋ ਹੋਊਗੀ ਫਿਰ ਵੇਖ ਕੇ ਦੇਖੀ ਜਾਊਗੀ, ਜਾਂ ਫਿਰ ਲੜ ਪਾਂਗੇ ਜਾਂ ਫਿਰ ਪੈਲੀ ਮਿਲ ਜੂਗੀ।